ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। This side Simran, representing team C B INFOTECH Gurdaspur। ਜਿਵੇਂ ਕਿ ਤੁਹਾਡੀ ਗਰਮੀ ਦੀਆਂ ਛੁੱਟੀਆਂ ਜਿਹੜੀਆਂ ਵਾ ਉਹ ਸ਼ੁਰੂ ਹੋਣ ਜਾ ਰਹੀਆਂ ਹਨ ਤੇ ਤੁਹਾਡੇ ਸਭ ਲਈ C B INFOTECH ਲੈ ਕੇ ਆਇਆ ਹੈ ਸਮਰ ਕੈਂਪ। ਇਸ ਸਮਰ ਕੈਂਪ ਨੂੰ ਜੁਆਇਨ ਕਰਕੇ ਤੁਸੀਂ ਕਾਫੀ ਕੁਝ ਨਵਾਂ ਸਿੱਖ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਇਸ ਦੇ ਵਿੱਚ ਤੁਹਾਨੂੰ ਕੰਪਿਊਟਰਸ ਦੀ ਨੌਲੇਜ ਦਿੱਤੀ ਜਾਏਗੀ, ਉਹਦੇ ਨਾਲ ਨਾਲ spoken English, personality development and ਅਤੇ ਹੋਰ ਕਈ ਤਰ੍ਹਾਂ ਦੀ ਫਨ ਐਕਟੀਵਿਟੀਜ਼ ਵੀ ਜਿਹੜੀਆਂ ਸਟੂਡੈਂਟਸ ਨੂੰ ਕਰਾਈਆਂ ਜਾਣਗੀਆਂ। ਤੁਸੀਂ ਇਹ ਸਮਰ ਕੈਂਪ ਨੂੰ ਜੁਆਇਨ ਕਰਕੇ ਆਪਣੀ ਪਰਸਨੈਲਿਟੀ ਡਿਵੈਲਪ ਕਰ ਸਕਦੇ ਹੋ ਐਂਡ ਤੁਹਾਨੂੰ ਕੁਝ ਨਵਾਂ ਸਿੱਖਣ ਨੂੰ ਮਿਲੇਗਾ ਐਂਡ ਤੁਹਾਨੂੰ ਫਿਊਚਰ ਦੇ ਵਿੱਚ ਵੀ ਕਾਫੀ ਯੂਜ਼ਫੁਲ ਰਹਿਣਗੀਆਂ ਉਹ ਚੀਜ਼ਾਂ।
ਤੁਹਾਨੂੰ ਫਨ ਐਕਟੀਵਿਟੀਜ਼ ਦੇ ਨਾਲ।
ਨਾਲ ਕੰਪਿਊਟਰ ਦੀ ਨੌਲੇਜ ਵੀ ਦਿੱਤੀ ਜਾਏਗੀ, plus spoken English and personality development ਦੀਆਂ ਕਲਾਸਿਸ ਵੀ ਦਿੱਤੀਆਂ ਜਾਣਗੀਆਂ। ਬਾਕੀ ਸਮਰ ਕੈਂਪਸ ਦੇ ਵਿੱਚ ਸਿਰਫ ਫਨ ਐਕਟੀਵਿਟੀਜ਼ ਕਰਾਈਆਂ ਜਾਂਦੀਆਂ ਹਨ, ਲੇਕਿਨ C B INFOTECH ਦੇ ਵਿੱਚ ਤੁਹਾਨੂੰ ਇੱਕ ਤੁਹਾਡੇ ਕਰੀਅਰ ਨੂੰ ਇਨਹੈਂਸ ਕਰਨ ਦਾ ਜਿਹੜਾ ਚਾਂਸ ਆ ਉਹ ਵੀ ਪ੍ਰੋਵਾਈਡ ਹੋਏਗਾ। ਇਸ ਸਮਰ ਕੈਂਪ ਨੂੰ ਤੁਸੀਂ ਜੁਆਇਨ ਕਰਕੇ ਆਪਣੀ ਕੰਪਿਊਟਰ ਦੀ ਸਕਿੱਲਸ ਇਨਕਰੀਜ਼ ਕਰ ਸਕਦੇ ਹੋ, ਆਪਣੀ ਇੰਗਲਿਸ਼ ਇੰਪਰੂਵ ਕਰ ਸਕਦੇ ਹੋ, ਪਲੱਸ ਤੁਹਾਡੀ ਪਰਸਨੈਲਿਟੀ ਡਿਵੈਲਪਮੈਂਟ ਜਿਹੜੀ ਆ ਉਹ ਵੀ ਇਨਕਰੀਜ਼ ਹੋਏਗੀ। ਇਹ ਸਮਰ ਕੈਂਪ ਦੀ ਜਿਹੜੀ ਫੀਸ ਹੈ ਉਹ ਜਸਟ ਦੋ ਹਜ਼ਾਰ ਰੁਪੀਸ ਹੈ। ਰਜਿਸਟ੍ਰੇਸ਼ਨ ਸਟਾਰਟ ਹੋ ਚੁੱਕੀਆਂ ਹਨ ਤੇ ਜਲਦੀ ਤੋਂ ਜਲਦੀ ਆਪਣੀ ਸੀਟਸ ਜਿਹੜੀਆਂ ਇਨਰੋਲਮੈਂਟ ਕਰਾਓ। ਤੇ ਮੈਂ ਇਹ ਵੀਡੀਓ ਸੁਣ ਰਹੇ ਸਟੂਡੈਂਟਸ ਨੂੰ ਐਂਡ ਉਹਨਾਂ ਦੇ ਪੇਰੈਂਟਸ ਨੂੰ ਇਹੀ ਕਹਿਣਾ ਚਾਹਾਂਗੀ ਕਿ ਇਹ ਸਮਰਸ ਦਾ ਟਾਈਮ ਜਿਹੜਾ ਵਾ ਤੁਸੀਂ ਆਪਣੇ ਬੱਚਿਆਂ ਦਾ ਵੇਸਟ ਨਾ ਹੋਣ ਦੇਵੋ। ਇੱਕ ਵਾਰੀ C B INFOTECH ਜ਼ਰੂਰ ਵਿਜ਼ਿਟ ਕਰੋ ਐਂਡ ਇਹ ਸਮਰ ਕੈਂਪ ਦਾ ਹਿੱਸਾ ਜ਼ਰੂਰ ਬਣੋ।